ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਦੁਪਹਿਰ ਦੇ 2:45 ਦਾ ਤੇ ਮੈਂ ਨਾ ਸੁੱਤੀ ਪਈ ਸੀ ਪਹਿਲਾਂ ਦੁਪਹਿਰੇ, ਮੈਂ ਲੰਚ ਕਰਕੇ ਸੌਂ ਗਈ ਸੀ। ਥੋੜ੍ਹੀ ਨੀਂਦ ਆਈ, ਅੱਖ ਹੀ ਲੱਗੀ ਸੀ, ਇੰਨੇ ਫੋਨ ਆ ਗਿਆ। ਫੋਨ ਵੀ ਕੰਪਨੀ ਵਾਲਿਆਂ ਦਾ ਆ ਗਿਆ ਤੇ ਜਦੋਂ ਜਾਗ ਖੁੱਲ੍ਹ ਜਾਂਦੀ ਫਿਰ ਦੁਬਾਰੇ ਨੀਂਦ ਨਹੀਂ ਆਉਂਦੀ। ਕੋਸ਼ਿਸ਼ ਤਾਂ ਕੀਤੀ ਸੀ ਮੈਂ ਦੁਬਾਰੇ ਨੀਂਦ ਆ ਜਾਏ, ਪਰ ਦੁਬਾਰੇ ਨੀਂਦ ਆਈ ਨਹੀਂ। ਫਿਰ ਮੈਂ ਕਿਹਾ ਚੱਲ ਬਿਨਾਂ ਨੀਂਦ ਤੋਂ ਕੀ ਲੇਟਣਾ ਹੈ ਨਾ, ਪਾਸਾ ਜਿਹਾ ਮਾਰੀ ਚੱਲੋ ਵੀ ਉੱਠ ਕੇ ਚਲੋ ਜਿਹੜਾ ਕੰਮ ਕਰਨਾ ਕੰਮ ਕਰ ਲੈਂਦੇ ਹਾਂ। ਮੈਂ ਪਾਣੀ ਦਾ ਗਲਾਸ ਪੀਂਦੀ ਹਾਂ, ਵਾਲ ਵੂਲ ਵਾਹੇ ਆਪਣੇ, ਪਾਣੀ ਲੈ ਕੇ ਆਈ ਹਾਂ ਕੋਸਾ ਕਰਕੇ। ਅਤੇ ਇਸ ਤੋਂ ਬਾਅਦ ਫਿਰ ਮੈਂ ਕਿਚਨ ਸਾਫ਼ ਕਰਦੀ ਹਾਂ। ਮੈਂ ਕਿਹਾ ਚਲੋ ਕਿਚਨ 'ਤੇ ਮੈਨੂੰ ਲੱਗ ਜੂਗਾ ਅੱਧਾ ਪੌਣਾ ਘੰਟਾ ਲੱਗ ਜੂ, ਕਿਚਨ ਸਾਫ਼ ਕਰ ਲੈਂਦੀ ਹਾਂ। ਬਾਹਰੋਂ ਕੈਬੀਨੇਟ ਸਾਫ਼ ਕਰਨ ਵਾਲੇ ਨੇ, ਤੁਹਾਡੇ ਨਾਲ ਥੋੜ੍ਹੀ ਥੋੜ੍ਹੀ ਕਲਿੱਪ ਸ਼ੇਅਰ ਕਰੂੰਗੀ, ਮੈਂ ਬਹੁਤ ਵਾਰ ਸ਼ੇਅਰ ਕਰ ਚੁੱਕੀ ਹਾਂ। ਫਿਰ ਤੁਸੀਂ ਵੀ ਉਹੀ ਇੱਕ ਚੀਜ਼ ਤੋਂ ਬੋਰ ਹੋ ਜਾਂਦੇ, ਆਪਾਂ ਵੀ ਦੇਖ ਦੇਖਣਾ ਵੀ ਇਹਨੂੰ ਤਾਂ ਇਹ ਤਾਂ ਐਂ ਕਰੀ ਜਾਂਦੀ ਆ। ਕਈ ਭੈਣਾਂ ਦੇ ਕਮੈਂਟ ਵੀ ਆਏ ਨੇ ਵੀ ਤੁਸੀਂ ਸਫਾਈ ਬਹੁਤ ਜ਼ਿਆਦਾ ਕਰਦੇ ਹੋ। ਐਕਚੁਅਲੀ ਮਹੀਨੇ ਤੋਂ ਕਰਦੀ ਹਾਂ ਜਿਹੜੀ ਸਫਾਈ, ਕਿਉਂਕਿ ਰੋਜ਼ ਸਫਾਈ ਤਾਂ ਦੇਖੋ ਘਰਾਂ 'ਚ ਕਰਨੀ ਪੈਂਦੀ ਆ। ਜਿਹਦਾ ਜ਼ਿਆਦਾ ਵੱਡਾ ਘਰ ਉਹ ਜ਼ਿਆਦਾ ਸਫਾਈ ਕਰ ਲੈਂਦਾ, ਥੋੜ੍ਹੇ ਵਾਲੀ ਥੋੜ੍ਹੇ ਨਾਲ ਸਰ ਜਾਂਦਾ। ਜਿਵੇਂ ਘਰ ਜ਼ਿਆਦਾ ਵੱਡਾ, ਇੱਕ ਨਾ ਇੱਕ ਕੋਰਨਰ ਰੋਜ਼ ਕਰਾਂਗੇ ਤਾਂ ਘਰ ਸਾਫ਼ ਰਹਿੰਦਾ। ਜੇ ਬਿਲਕੁਲ ਹੀ ਨਹੀਂ ਕਰਾਂਗੇ ਵੀ ਚਲ ਮਹੀਨੇ 'ਚ ਇੱਕ ਦਿਨ ਕਰਾਂਗੇ, ਇੱਕ ਦਿਨ ਤਾਂ ਸਾਰਾ ਘਰ ਹੁੰਦਾ ਵੀ ਨਹੀਂ ਹੈਗਾ ਹੈ ਨਾ। ਵੀ ਥੋੜ੍ਹਾ ਥੋੜ੍ਹਾ ਜੇ ਰੋਜ਼ ਕਰੀ ਚੱਲੀਏ, ਚਲੋ ਇੰਨੇ ਕੁ ਨਾਲ ਘਰ ਸਾਫ਼ ਰਹਿੰਦਾ, ਨਾਲੇ ਆਪ ਕੰਮ ਲੱਗੇ ਰਹਿੰਦੇ ਆ। ਅਤੇ ਜੋ ਸਾਫ਼ ਸਾਫ਼ ਸਫਾਈ ਕਰਦੇ ਆ ਨਾ, ਫਿਰ ਤਾਂ ਐਂ ਹੁੰਦਾ ਵੀ ਘਰ ਛੋਟਾ ਜਿਹਾ ਹੋਵੇ, ਦੋ ਕਮਰੇ ਹੋਣ, ਫਟਾਫਟ ਸਾਫ਼ ਹੋ ਜਾਣ। ਫਿਰ ਮੈਨੂੰ ਦਵਿੰਦਰ ਕਹਿਣਗੇ ਵੀ ਜਿਨ੍ਹਾਂ ਦੇ ਘਰ ਛੋਟੇ ਨੇ ਉਹ ਤਾਂ ਕਹਿਣਗੇ ਸਾਡਾ ਘਰ ਵੱਡਾ ਹੋਵੇ, ਤੇਰੇ ਕੋਲ ਘਰ ਵੱਡਾ, ਤੂੰ ਕਹਿੰਦੀ ਛੋਟਾ ਹੋਵੇ। <laughs> ਮਤਲਬ ਸਫਾਈ ਕਰਨੀ ਪੈਂਦੀ ਉਦੋਂ ਮੂੰਹੋਂ ਨਿਕਲ ਜਾਂਦਾ ਨਾ ਵੀ ਘਰ ਤਾਂ ਛੋਟਾ ਜਿਹਾ ਹੋਵੇ, ਫਟਾਫਟ ਸਫਾਈ ਹੋ ਜੇ। ਵੀ ਤਾਂ ਐਂ ਲੱਗੂ ਸਫਾਈ ਮੁੱਕਦੀ ਨਹੀਂ ਹੈਗੀ, ਅੱਜ ਆਹ ਕਰ ਲਾ, ਕੱਲ੍ਹ ਨੂੰ ਉਹ ਕਰ ਲੈ, ਇੱਕ ਨਾ ਇੱਕ ਚੀਜ਼ ਰੋਜ਼ ਕਰਨੀ ਪੈਂਦੀ ਹੈ। ਡੇਲੀ ਡੇਲੀ ਤਾਂ ਸਾਰਾ ਘਰ ਤਾਂ ਹੁੰਦਾ ਵੀ ਪੋਸੀਬਲ ਨਹੀਂ ਆਪਾਂ ਸਾਰੇ ਘਰ ਨੂੰ ਇੱਕ ਦਿਨ 'ਚ ਕਰ ਸਕੀਏ। ਕਿਚਨ ਸਾਫ਼ ਕਰਕੇ ਫਿਰ ਚਾਹ ਪੀਊਂਗੀ। ਚਾਹ ਪੀ ਕੇ ਫਿਰ ਮੈਂ ਦੋ ਸਬਜ਼ੀਆਂ ਬਣਾਉਣੀਆਂ ਸ਼ਾਮ ਨੂੰ। ਦੋ ਐਂ ਬਣਾਉਣੀਆਂ ਨੇ, ਇੱਕ ਤਾਂ ਬਣਾਉਣੀ ਆਲੂ ਮੇਥਿਆਂ ਦੀ ਭਾਜੀ। ਮੇਥੇ ਦਵਿੰਦਰ ਕਦੇ ਖਾ ਲੈਂਦੇ, ਕਦੇ ਨਹੀਂ ਖਾਂਦੇ, ਕੁਛ ਪਤਾ ਨਾ ਲੱਗਦਾ। ਬੇਟਾ ਬਿਲਕੁਲ ਪਸੰਦ ਨਹੀਂ ਕਰਦਾ ਮੇਥੇ। ਫਿਰ ਮੈਂ ਨਾਲ ਇੱਕ ਕੱਦੂ ਬਣਾਉਂਗੀ ਦੁੱਧ ਵਾਲਾ, ਦੇਸੀ ਕੱਦੂ, ਉਹ ਲਿਆਂਦੇ ਪਏ ਨੇ ਮਾਨਸਾ ਤੋਂ। ਦੋ ਦੇਸੀ ਕੱਦੂ ਬਣਾਉਂਗੀ ਦੁੱਧ ਪਾ ਕੇ। ਚਲੋ ਜੀ ਪਾਣੀ ਪੀ ਲਾਂ, ਪਾਣੀ ਪੀ ਕੇ ਫਿਰ ਲੱਗਦੀ ਹਾਂ ਕਿਚਨ ਵਿੱਚ ਸਾਫ਼ ਸਫਾਈ ਕਰਨਾ। ਪੂਰੇ ਐਨ ਚਮਕਾ ਦੂੰ ਕਿਚਨ, ਮਹੀਨਾ ਲੰਘ ਜੂਗਾ, ਫਿਰ ਮਹੀਨੇ ਬਾਅਦ ਫਿਰ ਦੁਬਾਰੇ ਕਰਨੀ ਪੈਂਦੀ ਹੈ ਵਾਲੀ cleaning. ਕਿਚਨ ਦੇ ਕੈਬੀਨੇਟਸ ਮੈਂ ਅੰਦਰੋਂ ਸਾਫ਼ ਕਰ ਚੁੱਕੀ ਸੀ, ਜਿਨ੍ਹਾਂ ਨੂੰ ਜਿੰਨੀ ਸਫਾਈ ਦੀ ਲੋੜ ਸੀ ਹੈ ਨਾ। ਜੇ ਕੋਈ ਘੱਟ ਸਾਫ਼ ਕਰਨ ਵਾਲਾ ਸੀ ਘੱਟ, ਜੇ ਕੋਈ ਡੀਪ cleaning ਕਰਨ ਵਾਲਾ ਸੀ ਉਹਦੀ ਮੈਂ ਡੀਪ cleaning ਕਰ ਚੁੱਕੀ ਸੀ ਅੰਦਰੋਂ। ਜੋ ਮੈਂ ਕਿਚਨ ਦੀ ਸਫਾਈ ਸ਼ੁਰੂ ਕਰਦੀ ਮੈਂ ਪਹਿਲਾਂ ਅੰਦਰੋਂ ਕਰਦੀ ਵੀ ਅੰਦਰੋਂ ਕੈਬੀਨੇਟ ਸਾਫ਼ ਹੋਣ, ਜਿਵੇਂ ਵੀ ਆਪਾਂ ਕਰਨੇ ਨੇ ਥੋੜ੍ਹੇ ਬਹੁਤੇ, ਜਿਹਨੂੰ ਜਿੰਨੀ ਕੁ ਸਫਾਈ ਦੀ ਲੋੜ ਆ ਉਹ ਹੋ ਜੇ। ਅਤੇ ਕੈਬੀਨੇਟਸ ਮੈਂ ਕਰ ਚੁੱਕੀ ਸੀ, ਬਾਹਰੋਂ ਮੇਰੀ ਸਫਾਈ ਕਰਨ ਵਾਲੀ ਰਹਿੰਦੀ ਸੀ ਇਹ ਕੈਬੀਨੇਟਸ ਦੀ, ਬਸ ਬਾਹਰੋਂ ਕੋਲਿਨ ਮਾਰਨ ਵਾਲਾ ਰਹਿੰਦਾ ਸੀ। ਅੱਜ ਮੈਂ ਇਹ ਬਾਹਰਲੀ ਸਫਾਈ ਵੀ ਕੰਪਲੀਟ ਕਰ ਦੂੰਗੀ। ਜਿਹੜੀ ਇਹ ਵਾਲੀ ਸਾਈਡ ਹੈ, ਇੱਧਰ ਗੈਸ ਨਹੀਂ ਹੈਗਾ, ਸਿਰਫ ਇੱਧਰ ਕੋਲਿਨ ਹੀ ਮਾਰਨਾ ਹੁੰਦਾ, ਇਹ ਈਜ਼ੀ ਹੈ ਇੱਧਰ ਸਫਾਈ ਕਰਨੀ। ਪਰ ਜਿਹੜੀ ਇਹ ਚਿਮਨੀ ਵਾਲੀ ਸਾਈਡ ਹੈ, ਇੱਧਰ ਕੁਕਿੰਗ ਹੋਣ ਕਰਕੇ ਗੰਦਾ ਵੀ ਇਹ ਏਰੀਆ ਬਹੁਤ ਹੁੰਦਾ ਅਤੇ ਸਫਾਈ ਦੀ ਮਿਹਨਤ ਵੀ ਇਹ 'ਤੇ ਬਹੁਤ ਜ਼ਿਆਦਾ ਲੱਗਦੀ ਹੈ। ਦੋ ਵਾਰ ਮੈਂ ਸਫਾਈ ਕਰਦੀ ਹਾਂ ਆਹ ਵਾਲੇ ਏਰੀਏ ਦੀ। ਦੋ ਵਾਰ ਮੀਨਸ ਹੁਣ ਮੈਂ ਪਹਿਲਾਂ ਸ਼ਾਰਪ ਸ਼ੂਟਰ ਸਪਰੇਅ ਛਿੜਕ ਰਹੀ ਹਾਂ, ਛਿੜਕ ਕੇ 5 ਮਿੰਟ ਲਈ ਛੱਡ ਦੂੰਗੀ, ਹੈ ਨਾ, ਫਿਰ ਤਾਂ ਕਿ ਸਾਰੀ ਗੰਦਗੀ ਉੱਪਰ ਆ ਜੇ। ਸਾਰੇ ਨਾ ਉਸ ਔਰੇਂਜ ਜਾਂ ਯੈਲੋ ਜੇ ਸਾਰੇ ਪਾਣੀ ਨਾਲ, ਸਪਰੇਅ ਨਾਲ ਸਾਰੇ ਬਾਹਰ ਆ ਜਾਂਦੀ ਗੰਦਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਕੱਪੜੇ ਨਾਲ ਇਹ ਸਾਫ਼ ਕਰੂੰਗੀ, ਦੁਬਾਰੇ ਫਿਰ ਸਾਫ਼ ਕਰੂੰਗੀ। ਇਹ ਏਰੀਆ ਜ਼ਿਆਦਾ ਗੰਦਾ ਹੁੰਦਾ ਚਿਮਨੀ ਵਾਲੀ ਸਾਈਡ 'ਤੇ, ਇੱਧਰ ਹੀ ਜ਼ਿਆਦਾ ਮਿਹਨਤ ਦੀ, ਜ਼ਿਆਦਾ ਸਫਾਈ ਦੀ ਲੋੜ ਹੁੰਦੀ ਹੈ। ਇਹਨੂੰ ਪਹਿਲਾਂ ਮੈਂ ਇੱਕ ਵਾਰ ਕੱਪੜੇ ਨਾਲ ਸਾਫ਼ ਕਰ ਦੂੰਗੀ ਇਹ ਵਾਲੀ ਸਾਈਡ ਅਤੇ ਦੁਬਾਰੇ ਫਿਰ ਕੌਲੀ ਨਾਲ ਕਰੂੰਗੀ, ਕਿਉਂਕਿ ਜਿਹੜੀ ਚੀਜ਼ ਜ਼ਿਆਦਾ ਗੰਦੀ ਹੁੰਦੀ ਉਹਨੂੰ ਜ਼ਿਆਦਾ ਸਫਾਈ ਦੀ ਜ਼ਰੂਰਤ ਹੁੰਦੀ ਹੈ। ਇੰਨਾ ਤਾਂ ਆਪਾਂ ਨੂੰ ਦੇਖੋ ਪਤਾ ਹੀ ਹੈ ਨਾ। ਫਿਰ ਚਲੋ ਮਹੀਨਾ ਲੰਘ ਜੂ। ਕਈ ਵਾਰ ਸੋਚਦੀ ਹੁੰਦੀ ਮੈਂ ਇਹ ਵਾਲੀ ਸਾਈਡ, ਚਿਮਨੀ ਵਾਲੀ ਸਾਈਡ ਵੀ ਹਫ਼ਤੇ ਬਾਅਦ ਮੈਂ ਜਲਦੀ ਕਰਦਾਂ, ਪਰ ਹੋ ਨਹੀਂ ਪਾਉਂਦੀ, ਪਤਾ ਨਹੀਂ ਕੀ ਗੱਲ ਹੈ। ਕੋਈ ਮੈਂ ਜ਼ਿਆਦਾ ਫਰੀ ਬੈਠ ਕੇ ਟਾਈਮ ਵੀ ਨਹੀਂ ਵੇਸਟ ਕਰਦੀ, ਪਤਾ ਨਹੀਂ, I don't know ਕਿਉਂ ਨਹੀਂ ਮੈਥੋਂ ਹੋ ਪਾਉਂਦੀ ਜਲਦੀ ਜਲਦੀ ਸਫਾਈ। ਅਤੇ ਉਹ ਕਿਚਨ ਦੀ ਸਫਾਈ ਮੈਂ ਐਵਰੀ ਮੰਥ, ਮੈਂ ਸੋਚਿਆ ਹੋਇਆ ਵੀ ਹਰ ਮਹੀਨੇ 'ਚ ਇੱਕ ਵਾਰੀ ਆਏਂ ਸਫਾਈ ਹੋ ਜਾਇਆ ਕਰੇ ਨਾ, ਆਹ ਵਾਲੀ ਇੱਦਾਂ ਹੀ ਰੂਟੀਨ ਬਣਿਆ ਰਹੇ, ਇੰਨੇ ਕੁ ਨਾਲ ਵੀ ਕਿਚਨ ਵਧੀਆ ਸਾਫ਼ ਰਹਿੰਦੀ ਹੈ। ਪਰ ਜੇ ਆਪਾਂ ਮਹੀਨੇ ਬਾਅਦ ਵੀ ਨਹੀਂ ਕਰਾਂਗੇ ਤਾਂ ਫਿਰ ਬਹੁਤ ਬੁਰੀ ਹਾਲਤ ਹੋ ਚੁੱਕੀ ਜਾਂਦੀ, ਕਿਉਂਕਿ ਆਪਣੀ ਦਿਨ ਕਿਚਨ ਤੋਂ ਸ਼ੁਰੂ ਹੁੰਦਾ, ਕਿਚਨ ਤੋਂ ਹੀ ਖਤਮ ਹੁੰਦਾ। ਔਰ ਕਿਚਨ ਵਿੱਚ ਦੇਖੋ ਓਇਲ, ਪਾਣੀ, ਹੈ ਨਾ, ਅਤੇ ਫਿਰ ਸਾਰੇ ਗੰਦਗੀ ਕਹਿ ਲਓ ਇਹ ਤੋਂ ਹੀ ਫੈਲਦੀ, ਓਇਲ ਤੋਂ, ਓਇਲ ਦੇ ਦਾਗ, ਪਾਣੀ ਦੇ ਛਿੱਟੇ ਅਤੇ ਪਾਣੀ ਵਾਲੇ ਹੱਥ ਲੱਗਣੇ। ਜੇ ਆਪਾਂ ਸਫਾਈ ਨਹੀਂ ਕਰਾਂਗੇ ਤਾਂ ਕਿੰਨਾ ਜ਼ਿਆਦਾ ਗੰਦਾ ਹੋ ਜੂ। ਇਸ ਲਈ ਮਹੀਨੇ 'ਤੇ ਇੱਕ ਵਾਰ ਜ਼ਰੂਰ ਕਿਚਨ ਦੀ ਸਫਾਈ ਕਰਨੀ ਬਣਦੀ ਅੰਦਰੋਂ ਬਾਹਰੋਂ। ਅਤੇ ਸਾਰੇ ਕਪਬੋਰਡਸ ਇਹ ਮੈਂ ਕਰਤੇ ਬਾਹਰੋਂ ਸਾਫ਼, ਅੰਦਰੋਂ ਬਾਹਰੋਂ ਸਾਰੇ ਸਾਫ਼ ਹੋ ਗਏ। ਅਤੇ ਹੁਣ ਆ ਗਈ ਮੈਂ ਨੀਚੇ, ਉੱਪਰੋਂ ਸਫਾਈ ਸ਼ੁਰੂ ਕਰ ਦਿੰਦੀ, ਉੱਪਰੋਂ ਕਪਬੋਰਡ ਸਾਫ਼ ਹੋ ਗਏ, ਹੁਣ ਮੈਂ ਨੀਚੇ ਆ ਗਈ। ਇਹ ਜਿਹੜਾ ਚਾਹ ਚੀਨੀ ਵਾਲੇ ਡੱਬਿਆਂ ਵਾਲਾ ਸਟੈਂਡ ਹੈ, ਖਾਲੀ ਕਰ ਲਿਆ, ਇਹ 'ਤੇ ਵੀ ਕੱਪੜਾ ਮਾਰੂੰਗੀ। ਕੱਪੜਾ ਮਾਰੂ, ਫਿਰ ਸਾਰੀਆਂ ਵਾਲ 'ਤੇ ਜਿਹੜੇ ਬੈਕ ਟਾਈਲਸ ਨੇ ਗੈਸ ਸਟੋਵ ਵਾਲੀ, ਇਹਨਾਂ 'ਤੇ ਵੀ ਕੱਪੜਾ ਮਾਰੂੰਗੀ। ਡੱਬੇ ਵੈਸੇ ਤਾਂ ਰੂਟੀਨ 'ਚ ਮੈਂ ਕਰਦੀ ਰਹਿੰਦੀ ਹਾਂ ਸਾਫ਼, ਪਰ ਇੱਕ ਵਾਰ ਚਲੋ ਮੈਂ ਕਿਹਾ ਕੱਪੜਾ ਮਾਰ ਕੇ ਰੱਖਦਾਂ, ਕਿਉਂਕਿ ਖੁੱਲ੍ਹੇ ਪਏ ਨੇ, ਖੁੱਲ੍ਹੀ ਚੀਜ਼ 'ਤੇ ਡਸਟ ਆਉਂਦੀ ਆਉਂਦੀ ਹੈ। ਤੋਂ ਜਿਹੜੀ ਗੈਸ ਸਟੋਵ ਦੇ ਬੈਕ ਵਾਲੀਆਂ ਟਾਈਲਸ ਨੇ ਨਾ, ਇਹ ਮੈਂ ਕਰਦੀ ਹੁੰਦੀ ਹਾਂ ਮਿਸਟਰ ਮਸਲ ਨਾਲ ਸਾਫ਼। ਬਸ ਇਹੀ ਮੇਰੇ ਬੈਸਟ ਕਲੀਨਰ ਨੇ ਕਿਚਨ ਲਈ ਅਤੇ ਬਹੁਤ ਹੀ ਜ਼ਿਆਦਾ ਇਹ ਕਲੀਨਰਸ ਨਾਲ cleaning ਬਹੁਤ ਹੀ ਈਜ਼ੀ ਹੋ ਜਾਂਦੀ ਹੈ, ਬਹੁਤ ਹੀ ਕੁਇੱਕ ਹੋ ਜਾਂਦੀ ਹੈਗੀ, ਹੋਰ ਬਹੁਤ ਈਜ਼ੀਲੀ ਹੋ ਜਾਂਦੀ ਹੈ। ਸ਼ਾਰਪ ਸ਼ੂਟਰ ਸਪਰੇਅ, ਕੋਲਿਨ ਅਤੇ ਮਿਸਟਰ ਮਸਲ ਮੈਂ ਤੁਹਾਡੇ ਨਾਲ ਵੀ ਬਹੁਤ ਵਾਰ ਸ਼ੇਅਰ ਕਰ ਚੁੱਕੀ ਹਾਂ। ਬਸ ਤਿੰਨੇ ਮੇਰੀ ਬੈਸਟ ਕਲੀਨਰ ਨੇ ਕਿਚਨ ਵਾਸਤੇ। ਬਸ ਟਾਈਲਸ ਵੈਸੇ ਤਾਂ ਮੈਂ ਡੇਲੀ ਜੋ ਸ਼ੈਲਫ ਸਾਫ਼ ਕਰਦੀ ਕਰਦੀ ਹਾਂ, ਪਰ ਇੱਕ ਦਿਨ ਜੋ ਮੈਂ cleaning ਕਰਦੀ ਫਿਰ ਇਹ ਵਾਲੀ ਸਪਰੇਅ ਨਾਲ ਵੀ ਕਰ ਦਿੰਦੀ ਹਾਂ। ਆਹ ਵਾਲੇ ਰੈਕ ਬਾਰੇ ਬਹੁਤ ਥੋੜ੍ਹੇ ਸਵਾਲ ਆਉਂਦੇ ਨੇ ਕਿ ਤੁਸੀਂ ਕਿੱਥੋਂ ਲਿਆ। ਇਹ ਐਕਚੁਅਲੀ ਅਸੀਂ ਲਿਆ ਨਹੀਂ, ਮਿਸਤਰੀ ਤੋਂ ਬਣਵਾਇਆ। ਜਿਹੜੇ ਮਿਸਤਰੀ ਨੇ ਸਾਡੇ ਘਰੇ ਲੱਕੜ ਦਾ ਕੰਮ ਕਰਿਆ ਸੀ, ਅਸੀਂ ਉਸ ਨੂੰ ਇੱਕ ਫੋਟੋ ਭੇਜੀ ਸੀਗੀ ਵੀ ਸਾਨੂੰ ਇਹੋ ਜਿਹਾ ਰੈਕ ਬਣਾ ਕੇ ਦੇ ਦਿੱਤਾ। ਫਿਰ ਉਹ ਕਹਿੰਦੇ ਕੋਈ ਗੱਲ ਨਹੀਂ, ਬਣਾ ਦਿੰਦੇ। ਉਹਨਾਂ ਨੇ ਬਣਾਇਆ ਸੀ, ਉਹਨਾਂ ਨੂੰ ਅਸੀਂ ਜੋ ਇਹਦਾ ਖਰਚਾ ਆਇਆ ਸੀ ਉਹਨਾਂ ਨੂੰ ਦੇ ਤਾ। ਪੋਲਿਸ਼ ਅਸੀਂ ਕਿਤੋਂ ਹੋਰ ਕਰਵਾਇਆ ਸੀ, ਉਹਨਾਂ ਨੇ ਜਸਟ ਲੱਕੜ ਦਾ ਬਣਾ ਕੇ ਦੇ ਤਾ। ਉਹ ਹੱਸਦਾ ਸੀ ਵੀਰਾ, ਕਹਿੰਦਾ ਤੁਹਾਡੇ ਕਹਿੰਦੇ ਰੈਕ ਪਿੱਛੇ ਤੂੰ ਮੈਨੂੰ ਚਾਰ ਹੋਰ ਬਣਾਉਣੇ ਪੈ ਗਏ ਕਹਿੰਦਾ। ਅਤੇ ਅਸੀਂ ਕਿਹਾ ਉਹ ਕਿਵੇਂ? ਕਹਿੰਦਾ ਜਦ ਮੈਂ ਬਣਾਉਂਦਾ ਸੀ, ਹੁਣ ਜਿਹੜਾ ਮੈਨੂੰ ਦੇਖ ਲਿਆ ਕਰੇ ਉਹੀ ਕਹਿੰਦੇ ਕਰੇ ਤਾਂ ਮੈਨੂੰ ਵੀ ਬਣਾ ਦੇ, ਤਾਂ ਸਾਨੂੰ ਵੀ ਬਣਾ ਕੇ ਦੇ ਦੇ। ਕਹਿੰਦਾ ਫਿਰ ਮੈਨੂੰ ਚਾਰ ਹੋਰ ਬਣਾਉਣੇ ਪੈ ਗਏ ਇਹਦੇ ਨਾਲ ਦੇ। ਸੋ ਇਹ ਵੀ ਰੈਕ ਕਲੀਨ ਕਰਤਾ ਅਤੇ ਰਹਿ ਗਿਆ ਫਰਿੱਜ। ਫਰਿੱਜ ਅੰਦਰੋਂ ਤਾਂ ਮੈਂ ਅੱਜ ਮੇਰੇ ਹੱਥ 'ਚ ਅੰਦਰ ਵਾਲੇ ਕੱਪੜੇ ਨਹੀਂ ਸੀਗੇ, ਜਿਹੜੇ ਮੈਂ ਹੱਥ 'ਚ ਕੱਪੜੇ ਸੀ, ਅੱਜ ਫਰਿੱਜ ਬਾਹਰੋਂ ਹੀ ਸਾਫ਼ ਹੋ ਸਕਦਾ ਸੀਗਾ। ਮੈਂ ਕਿਹਾ ਚਲੋ ਬਾਹਰ ਕੌਲੀ ਮਾਰ ਦਿੰਦੇ ਹਾਂ, ਅੰਦਰੋਂ ਫਰਿੱਜ ਸਾਫ਼ ਸੀ, ਜਦੋਂ ਅੰਦਰ ਸਫਾਈ ਦੀ ਲੋੜ ਹੋਊਗੀ ਤਾਂ ਅੰਦਰ ਹੋ ਜਾਊਗਾ, ਬਾਹਰੋਂ ਕਰ ਦਿੰਦੇ ਸਾਫ਼। ਫਰਿੱਜ ਤਾਂ ਵੈਸੇ ਵੀ ਰੂਟੀਨ 'ਚੋਂ ਵੀ ਮੈਂ ਡਸਟਿੰਗ ਵਗੈਰਾ ਕਰਾਂ ਤਾਂ ਕਰਦੀ ਰਹਿੰਦੀ, ਕੌਲੀ ਨੂੰ ਮਾਰਦੀ ਰਹਿੰਦੀ ਹਾਂ। ਫਰਿੱਜ ਤਾਂ ਆਪਾਂ ਪਤਾ ਹੀ ਹੁਣ ਕਿੰਨਾ ਗੰਦਾ ਹੁੰਦਾ, ਡੇਲੀ ਡੇਲੀ ਆਪਾਂ ਯੂਜ਼ ਕਰਦੇ ਕਿੰਨਾ ਜ਼ਿਆਦਾ। ਫਰਿੱਜ ਵੀ ਹੋ ਗਿਆ ਕਲੀਨ। ਅਤੇ ਕਿਚਨ ਦੀ cleaning ਕਰਨ ਤੋਂ ਬਾਅਦ ਮੈਂ ਪੀਤੀ ਚਾਹ। ਚਾਹ ਪੀ ਕੇ ਮੈਂ ਆ ਗਈ ਸੀ ਕੱਪੜੇ ਪ੍ਰੈਸ ਕਰਨ। ਥੋੜ੍ਹੇ ਜਿਹੇ ਕੱਪੜੇ ਸੀ ਮੇਰੇ ਪ੍ਰੈਸ ਕਰਨ ਵਾਲੇ, ਇੱਕ ਸੂਟ ਮੇਰਾ, ਦੋ ਦਵਿੰਦਰ ਦੀ ਸ਼ਰਟ ਸੀਗੀਆਂ ਅਤੇ ਮੈਂ ਪ੍ਰੈਸ ਕਰ ਲਿਆ। ਸ਼ਰਟ ਮੈਂ ਪਹਿਲਾਂ ਪੁੱਠੀ ਪ੍ਰੈਸ ਕਰ ਰਹੀ ਕਿਉਂਕਿ ਇਹ 'ਤੇ ਲਾਈਨਿੰਗ ਲੱਗੀ ਹੋਈ, ਥੋੜ੍ਹਾ ਜਿਹਾ ਨਾ ਕੱਪੜਾ ਅੰਦਰ ਜ਼ਿਆਦਾ ਹੈ, ਕਿਉਂਕਿ ਮੈਂ ਆਲਟਰ ਕਰਾਇਆ ਸੀ, ਅੰਦਰ ਕੱਪੜਾ ਕਾਫੀ। ਮੈਂ ਉਹਨੂੰ ਕਿਹਾ ਸੀ ਕੱਟ ਨਾ ਕਰੀਂ ਕੱਪੜਾ, ਅਤੇ ਮੈਂ ਕਿਹਾ ਪਹਿਲਾਂ ਕੱਪੜਾ ਸਿੱਧਾ ਕਰ ਲਈਏ ਤਾਂ ਕਿ ਜਦੋਂ ਪਾਈਏ ਚੁਭੇ ਜਿਹੇ ਨਾ, ਵੱਟਾਂ ਜਿਹੀਆਂ ਨਾ ਬਣ ਜਾਣ। ਉਹ ਕੱਪੜੇ ਸਾਈਡ ਵਾਲੇ ਕੱਪੜਿਆਂ 'ਤੇ ਮੈਂ ਪ੍ਰੈਸ ਮਾਰ ਰਹੀ ਹਾਂ। ਹਾਂਜੀ, ਅਤੇ ਇਹ ਨਾ ਪ੍ਰੈਸ ਵਾਲਾ ਟੇਬਲ ਆ ਜਿਹੜਾ ਸਾਡਾ, ਇਹ ਅਸੀਂ ਕੰਧ 'ਤੇ ਲਗਾਇਆ ਹੋਇਆ, ਨੀਚੇ ਇਹਦੇ ਲੈਗਸ ਨਹੀਂ ਹੈਗੀਆਂ। ਇਹ ਨੀਚੇ ਨੂੰ ਫੋਲਡ ਵੀ ਹੋ ਜਾਂਦਾ, ਜਗ੍ਹਾ ਸਾਰੀ ਖਾਲੀ ਹੋ ਜਾਂਦੀ ਹੈ। ਜੇ ਤੁਸੀਂ ਕਿਸੇ ਨੇ ਕੋਈ ਇਹਦੇ ਬਾਰੇ ਨੌਲੇਜ ਚਾਹੁੰਦਾ, ਜਾਣਕਾਰੀ ਚਾਹੁੰਦਾ ਵੀ ਹੈ ਨਾ ਕਿਵੇਂ ਲਗਾਇਆ, ਤਾਂ ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਅਤੇ ਮੈਂ ਤੁਹਾਨੂੰ ਇਹ ਸਾਰਾ ਦਿਖਾ ਦੂੰਗੀ, ਦੱਸ ਦੂੰਗੀ ਕਿਵੇਂ ਲੱਗਿਆ ਹੋਇਆ। ਕਈ ਵਾਰ ਆਪਾਂ ਘਰੇ ਟੇਬਲ ਲਗਵਾਉਣਾ ਹੁੰਦਾ, ਬੱਚਿਆਂ ਲਈ ਸਟੱਡੀ ਟੇਬਲ ਲਗਵਾਉਣਾ ਹੁੰਦਾ, ਜਾਂ ਤੁਸੀਂ ਆਪ ਤੁਸੀਂ ਕੋਈ ਕੰਮ ਇਹੋ ਜਿਹਾ ਕਰਦੇ ਹੋ, ਟੇਬਲ ਯੂਜ਼ ਕਰਦੇ ਹੋ ਹੈ ਨਾ, ਤਾਂ ਇਹ ਟੇਬਲ ਲੱਗ ਸਕਦਾ, ਛੋਟਾ ਵੱਡਾ ਕਿਸੇ ਮਰਜ਼ੀ ਸਾਈਜ਼ 'ਚ ਆਪਾਂ ਲਗਵਾ ਸਕਦੇ ਹੈਗੇ। ਜਾਂ ਆਪਾਂ ਆਪਣੇ ਪ੍ਰੈਸ ਵਾਸਤੇ ਲਗਾਉਣਾ, ਸਟੱਡੀ ਟੇਬਲ ਲਗਾਉਣਾ, ਜਾਂ ਕਿਤੇ ਆਪਾਂ ਬਾਲਕਨੀ ਜਾਂ ਕੋਈ ਆਪਾਂ ਚਾਹ ਪੀਣ ਵਾਸਤੇ ਕਿਤੇ ਟੇਬਲ ਲਗਾਉਣਾ, ਤਾਂ ਕਿਤੇ ਵੀ ਇੰਸਟਾਲ ਹੋ ਜਾਂਦਾ, ਫੋਲਡ ਵੀ ਹੋ ਜਾਂਦਾ, ਆਪਣੀ ਸਪੇਸ ਵੀ ਨਹੀਂ ਇਹ ਜ਼ਿਆਦਾ ਰੋਕਦਾ ਅਤੇ ਬਹੁਤ ਹੀ ਸਸਤਾ ਵੀ ਇਹ ਪੈਂਦਾ। ਜੇ ਤੁਸੀਂ ਕਹੋਗੇ ਤਾਂ ਤੁਹਾਨੂੰ ਲੋੜ ਆ ਤਾਂ ਮੈਂ ਜ਼ਰੂਰ ਇੱਕ ਦਿਨ ਵੀਡੀਓ 'ਚ ਅੱਛੀ ਤਰ੍ਹਾਂ ਦਿਖਾ ਦੂੰਗੀ ਕਿਵੇਂ ਫੋਲਡ ਹੁੰਦਾ ਅਤੇ ਇਹਦਾ ਕੀ ਖਰਚਾ ਵਰਚਾ, ਕਿਵੇਂ ਆਪਾਂ ਇਹਨੂੰ ਇੰਸਟਾਲ ਕਰਵਾ ਸਕਦੇ ਹੈਗੇ। ਛੋਟਾ ਵੱਡਾ ਕਿਸੇ ਵੀ ਸਾਈਜ਼ 'ਚ ਇੰਸਟਾਲ ਕਰਾ ਸਕਦੇ ਹਾਂ। ਅਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਇੱਕ ਬੱਚਿਆਂ ਦੀ ਬਚਪਨ ਦੀ ਰੈਸਿਪੀ ਜੋ ਬੱਚੇ ਮੇਰੇ ਤੋਂ ਬਣਵਾ ਕੇ ਖਾਂਦੇ ਹੁੰਦੇ ਸੀਗੇ। ਫਿਰ ਬੇਟਾ ਕਹਿੰਦਾ ਮੰਮਾ ਮੈਨੂੰ ਉਹ ਵਾਲਾ ਚੋਕਲੇਟ ਬਣਾ ਕੇ ਦਿਓ ਜਿਹੜਾ ਤੁਸੀਂ ਸਾਨੂੰ ਛੋਟੇ ਹੁੰਦਿਆਂ ਨੂੰ ਬਣਾ ਕੇ ਦਿੰਦੇ ਹੁੰਦੇ ਸੀ, ਕਿਉਂਕਿ ਉਸ ਟਾਈਮ ਨਾ ਚੋਕਲੇਟ ਵਾਲੇ ਕੋਈ ਮੋਲਡ ਮੂਲਡ ਨਹੀਂ ਆਉਂਦੇ ਸੀਗੇ। ਇਹ ਮੈਂ ਲੈ ਰਹੀ ਇੱਕ ਕੌਲੀ ਮਿਲਕ ਪਾਊਡਰ ਦੀ, ਸੁੱਕੇ ਦੁੱਧ ਦੀ, ਅੱਧੀ ਕੌਲੀ ਚੀਨੀ ਦੀ ਅਤੇ ਅੱਧੀ ਕੌਲੀ ਮੈਂ ਲੈ ਰਹੀ ਹਾਂ ਕੋਕੋਆ ਪਾਊਡਰ ਦੀ। ਜਿੰਨਾ ਮਿਲਕ ਪਾਊਡਰ ਉਸ ਤੋਂ ਅੱਧਾ ਕੋਕੋਆ ਪਾਊਡਰ ਲੈਣਾ।
ਵੇਕਫੀਲਡ ਦਾ ਕੋਕਾ ਪਾਊਡਰ, ਤੁਸੀਂ ਕੋਈ ਵੀ ਕੰਪਨੀ ਦਾ ਕੋਕਾ ਪਾਊਡਰ ਲੈਣਾ। ਇਹ ਤਿੰਨ ਚੀਜ਼ਾਂ ਮੈਂ ਲੈ ਰਹੀ ਹਾਂ। ਤਿੰਨ ਚੀਜ਼ਾਂ ਨਾਲ ਹੀ ਘਰੇ ਬਹੁਤ ਵਧੀਆ ਚੋਕਲੇਟ ਬਣ ਕੇ ਤਿਆਰ ਹੁੰਦੀ। ਮੈਂ ਬੱਚਿਆਂ ਨੂੰ ਬਹੁਤ ਬਣਾ ਕੇ ਦਿੱਤੀ ਛੋਟੇ ਹੁੰਦਿਆਂ ਨੂੰ। ਅਤੇ ਮੈਂ ਲੈ ਲਈ ਕੜਾਹੀ। ਕੜਾਹੀ ਵਿੱਚ ਮੈਂ ਪਾਉਂਗੀ ਇੱਕ ਕੌਲੀ ਪਾਣੀ। ਤੁਸੀਂ ਪੌਣੀ ਕੌਲੀ ਵੀ ਪਾ ਸਕਦੇ ਹੋ। ਫਿਰ ਮੈਨੂੰ ਮਹਿਸੂਸ ਹੋਇਆ ਬਾਅਦ ਥੋੜ੍ਹਾ ਜਿਹਾ ਮੈਂ ਪਾਣੀ ਵਿੱਚ ਜ਼ਿਆਦਾ ਪਾ ਲਿਆ, ਮੈਨੂੰ ਟਾਈਮ ਲੱਗਾ ਚਾਸ਼ਨੀ ਬਣਾਉਣ ਵਿੱਚ। ਅਤੇ ਜਿੰਨੀ ਆਪਾਂ ਚੀਨੀ ਲਈ ਸੀ, ਅੱਧੀ ਕੌਲੀ ਮੈਂ ਚੀਨੀ ਪਾ ਰਹੀ। ਤੁਸੀਂ ਮਿੱਠਾ ਥੋੜ੍ਹਾ ਜਿਹਾ ਪਸੰਦ ਕਰਦੇ, ਚਮਚਾ ਦੋ ਚਮਚੇ ਜ਼ਿਆਦਾ ਵੀ ਪਾ ਸਕਦੇ ਹੋ। ਮੈਂ ਘੱਟ ਲਿਆ ਮਿੱਠਾ ਕਿਉਂਕਿ ਮਿਲਕ ਪਾਊਡਰ 'ਚ ਮਿਠਾਸ ਹੁੰਦੀ ਹੈ। ਚੀਨੀ ਨੂੰ ਆਪਾਂ ਮੈਲਟ ਹੋਣ ਦੇਵਾਂਗੇ, ਇਹਦੀ ਆਪਾਂ ਚਾਸ਼ਨੀ ਬਣਾਉਣੀ ਹੈ। ਇਹ 'ਚ ਉਬਾਲ ਆ ਗਿਆ ਅਤੇ ਹੁਣ ਆਪਾਂ ਇਹਦੀ ਬਣਾਵਾਂਗੇ ਚਾਸ਼ਨੀ। ਇਹ ਰੈਸਪੀ ਬਣਾਉਂਦੇ ਬਣਾਉਂਦੇ ਮੈਂ ਥੋੜ੍ਹੀ ਅੱਜ ਇਮੋਸ਼ਨਲ ਵੀ ਹੋ ਗਈ ਸੀ। ਅਤੇ ਹੁਣ ਆਪਾਂ ਦੇਖਦੇ ਹਾਂ, ਚਾਸ਼ਨੀ ਚੈੱਕ ਕਰਦੇ ਹਾਂ। ਦੇਖੋ, ਇੱਕ ਤਾਰ ਨਿਕਲਣ ਲੱਗੀ ਅਤੇ ਥੋੜ੍ਹਾ ਜਿਹਾ ਮੈਂ ਬਸ ਕੁਛ ਸੈਕਿੰਡਸ ਲਈ ਸੇਕ ਹੋਰ ਲਵਾ ਲੂੰ, ਕੁਛ ਸੈਕਿੰਡਸ ਲਈ, ਕਿਉਂਕਿ ਹਾਲੇ ਆਪਾਂ ਇਹਦੇ ਵਿੱਚ ਇੱਕ ਦੋ ਚੀਜ਼ਾਂ ਪਾਉਣੀਆਂ। ਫਿਰ ਆਪਾਂ ਦੇਖਦੇ ਹਾਂ, ਬਸ ਉਹ ਪਾਉਂਦੇ ਪਾਉਂਦੇ ਸਮਾਨ ਆਪਣੇ ਸੇਕ ਲੱਗ ਜੂਗਾ ਇਹਨੂੰ। ਗੈਸ ਮੇਰਾ ਬਿਲਕੁਲ ਸਿਮ ਕਰਿਆ ਹੋਇਆ। ਇਹ ਮੈਂ ਪਾ ਰਹੀ ਹਾਂ ਚੋਕਲੇਟ ਐਸੈਂਸ ਇਹਦੇ ਵਿੱਚ। ਇਹ ਤੁਹਾਡੇ ਕੋਲ ਹੈਗਾ ਤਾਂ ਪਾ ਲਿਓ, ਨਹੀਂ ਤੁਸੀਂ ਕੋਕਾ ਪਾਊਡਰ ਪਾ ਰਹੇ ਹੋ ਤਾਂ ਤੁਹਾਨੂੰ ਕੋਈ ਲੋੜ ਵੀ ਨਹੀਂ ਹੈਗੀ ਇੰਨੀ। ਮੇਰੇ ਕੋਲ ਹੈਗਾ ਸੀ, ਮੈਂ ਚਲੋ ਮੈਂ ਪਾ ਲੈਂਦੀ। ਅਤੇ ਹੁਣ ਮੈਂ ਪਾ ਰਹੀ ਇਹਦੇ ਵਿੱਚ ਅੱਧਾ ਕੁ ਚਮਚਾ ਮੱਖਣ ਦਾ ਬਟਰ। ਇਹ ਘਰ ਵਾਲਾ ਹੀ ਮੱਖਣ ਆ। ਵੈਸੇ ਮੇਰੇ ਕੋਲ ਅਮੂਲ ਬਟਰ ਵੀ ਪਿਆ ਸੀ, ਪਰ ਉਹ ਨਮਕ ਵਾਲਾ ਸੀਗਾ, ਸੋਲਟਡ ਸੀ, ਇਸ ਕਰਕੇ ਮੈਂ ਉਹ ਨਹੀਂ ਪਾਇਆ। ਮੈਂ ਘਰ ਵਾਲਾ ਮੱਖਣ ਹੀ ਪਾ ਲਿਆ। ਗੈਸ ਦੇਖੋ ਬਿਲਕੁਲ ਸਿਮ ਹੈ। ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਮਿਲਕ ਪਾਊਡਰ ਅਤੇ ਕੋਕਾ ਪਾਊਡਰ। ਮੈਂ ਛਾਣਿਆ ਨਹੀਂ ਕਿਉਂਕਿ ਮਿਲਕ ਪਾਊਡਰ ਵਿੱਚ ਮੈਨੂੰ ਕੋਈ ਗੰਢਾਂ ਨਹੀਂ ਲੱਗੀਆਂ, ਮੈਂ ਫਰੈਸ਼ ਹੀ ਮੰਗਵਾਇਆ ਸੀ। ਅਤੇ ਮੈਂ ਪਾ ਰਹੀ ਕੋਕਾ ਪਾਊਡਰ। ਤੁਸੀਂ ਛਾਣ ਕੇ ਦੋਨੋਂ ਚੀਜ਼ਾਂ ਪਹਿਲਾਂ ਮਿਕਸ ਕਰਕੇ ਸੁੱਕੀਆਂ ਨੂੰ ਮਿਕਸ ਕਰ ਲਿਓ, ਫਿਰ ਵੀ ਪਾ ਸਕਦੇ ਹੋ ਨਾ, ਗੰਢਾਂ ਨਾ ਹੋਣ। ਜੇ ਗੰਢਾਂ ਹੋਈਆਂ ਫਿਰ ਤੁਹਾਨੂੰ ਚੋਕਲੇਟ ਬਣਾਉਣ ਵਿੱਚ ਪ੍ਰੋਬਲਮ ਆਊਗੀ। ਇਸ ਕਰਕੇ ਪਹਿਲਾਂ ਤੁਸੀਂ ਅੱਛੀ ਤਰ੍ਹਾਂ ਛਾਣ ਲਿਓ, ਦੋਨੋਂ ਚੀਜ਼ਾਂ ਨੂੰ ਮਿਕਸ ਕਰ ਲਿਓ। ਗੈਸ ਬਿਲਕੁਲ ਸਲੋ ਹੈ ਅਤੇ ਹੁਣ ਆਪਾਂ ਫਟਾਫਟ ਇਹਨੂੰ ਮਿਕਸ ਕਰਨਾ, ਕਿਉਂਕਿ ਜਿਹੜੀ ਚਾਸ਼ਨੀ ਆਪਣੀ ਸਖਤ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਜ਼ਿਆਦਾ ਪਤਲੀ ਰਹਿ ਗਈ ਚਾਸ਼ਨੀ, ਥੋੜ੍ਹਾ ਜਿਹਾ ਸੇਕ ਵੱਧ ਲਵਾ ਲਿਓ ਤੁਸੀਂ ਮਿਕਸਚਰ ਨੂੰ। ਜੇ ਤੁਹਾਡੀ ਚਾਸ਼ਨੀ ਐਂ ਲੱਗਦਾ ਵੀ ਗਾੜ੍ਹੀ ਰਹਿ ਗਈ ਤਾਂ ਹਲਕੇ ਜਿਹੇ ਪਾਣੀ ਦੇ ਛਿੱਟੇ ਮਾਰ ਲਿਓ ਥੋੜ੍ਹੇ ਥੋੜ੍ਹੇ ਕਰਕੇ। ਕੁਛ ਇਸ ਤਰ੍ਹਾਂ ਦਾ ਇਹ ਟੈਕਸਚਰ ਹੋ ਜਾਊਗਾ। ਮੇਰਾ ਗੈਸ ਹੁਣ ਬੰਦ ਆ, ਕੜਾਹੀ ਗਰਮ ਹੈ ਨਾ, ਗੈਸ ਮੈਂ ਬੰਦ ਕਰਤਾ। ਅੱਛੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਲਾਂਗੇ ਸਾਰੇ ਮਿਕਸਚਰ ਨੂੰ। ਪੂਰਾ ਵਧੀਆ ਮਿਕਸਚਰ ਇਹ ਜੋ ਮਿਕਸ ਹੋ ਗਿਆ ਅੱਛੀ ਤਰ੍ਹਾਂ, ਫਿਰ ਆਪਾਂ ਇੱਕ ਇਹਨੂੰ ਪਲੇਟ ਵਿੱਚ ਕੱਢਾਂਗੇ। ਪਲੇਟ ਵਿੱਚ ਉਹ ਕਰ ਰਹੀ ਹਾਂ, ਘਿਓ ਲਗਾਇਆ ਹੋਇਆ ਮੈਂ ਪਹਿਲਾਂ ਥਾਲੀ ਵਿੱਚ। ਵੈਸੇ ਮੇਰੇ ਕੋਲ ਮੋਲਡ ਵੀ ਪਈ ਸੀਗੀ ਚੋਕਲੇਟ ਵਾਲੀ, ਫਿਰ ਬੇਟਾ ਕਹਿੰਦਾ, ਮੰਮਾ ਨਹੀਂ, ਜਿਵੇਂ ਤੁਸੀਂ ਸਾਨੂੰ ਛੋਟੇ ਹੁੰਦੇ ਨੂੰ ਬਣਾ ਕੇ ਦਿੰਦੇ ਸੀ ਨਾ, ਉਵੇਂ ਬਣਾਓ, ਪਲੇਟ ਵਿੱਚ ਹੀ ਕੱਢੋ, ਕਿਉਂਕਿ ਉਦੋਂ ਮੋਲਡ ਵਗੈਰਾ ਨਹੀਂ ਹੁੰਦੇ ਸੀ ਮੇਰੇ ਕੋਲ ਅਤੇ ਮੈਂ ਪਲੇਟ ਵਿੱਚ ਜਮਾ ਲੈਂਦੀ ਹੁੰਦੀ ਸੀਗੀ। ਬਸ ਪਲੇਟ 'ਚ ਮੈਂ ਘਿਓ ਦਾ ਹੱਥ ਲਗਾ ਲਿਆ ਸੀ ਅਤੇ ਪਲੇਟ ਵਿੱਚ ਇਹਨੂੰ ਅੱਛੀ ਤਰ੍ਹਾਂ ਮੈਂ ਫੈਲਾ ਦੂੰਗੀ। ਇਮੋਸ਼ਨਲ ਮੈਂ ਐਂ ਹੋ ਗਿਆ ਰੈਸਪੀ ਬਣਾਉਂਦੇ ਬਣਾਉਂਦੇ, ਜਦੋਂ ਮੈਂ ਬੱਚਿਆਂ ਨੂੰ ਛੋਟੇ ਹੁੰਦੇ ਨੂੰ ਬਣਾ ਕੇ ਦਿੰਦੀ ਹੁੰਦੀ ਸੀ ਨਾ ਚੋਕਲੇਟ, ਦੇ ਵਿੱਚ ਮੈਂ ਕੜਾਹੀ ਵਿੱਚੋਂ, ਪੈਨ ਵਿੱਚ, ਉਹ ਤਾਂ ਕਿਉਂਕਿ ਨੋਨ ਸਟਿਕ ਕੜਾਹੀਆਂ ਵਗੈਰਾ ਨਹੀਂ ਹੁੰਦੀਆਂ ਸੀਗੀਆਂ, ਪੈਨ ਵਗੈਰਾ ਹੁੰਦੇ ਸੀ ਤਾਂ ਇੰਨੇ ਜ਼ਿਆਦਾ ਵਧੀਆ ਨੋਨ ਸਟਿਕ ਨਹੀਂ ਹੁੰਦੇ ਸੀ। ਦੇਖੋ, ਇਸ ਤਰ੍ਹਾਂ ਮੈਂ ਇਹਨੂੰ ਸਾਰੇ ਨੂੰ ਸੈੱਟ ਕਰ ਦੂੰ, ਜੰਮਣ ਲਈ ਰੱਖ ਦੂੰਗੀ। ਅਤੇ ਜਦੋਂ ਮੈਂ ਚੋਕਲੇਟ ਬਣਾ ਹਟਦੀ ਸੀ, ਮੈਂ ਕੜਾਹੀ ਪੈਨ ਵਿਹਲਾ ਕਰਦੀ ਹੁੰਦੀ ਸੀ, ਉਹਦੇ ਵਿੱਚ ਵੀ ਨਾ ਖੁਰਚਦੀ ਹੁੰਦੀ, ਥੋੜ੍ਹਾ ਬਹੁਤਾ ਰਹਿ ਜਾਂਦਾ ਹੁੰਦਾ ਸੀਗਾ।
ਤਾਂ ਬੱਚਿਆਂ ਨੇ ਮੇਰੇ ਕੋਲ ਭੱਜ ਆਉਣਾ ਕਿ ਆਹ ਵਾਲਾ ਜਿਹੜਾ ਤੁਸੀਂ ਖੁਰਚਦੇ ਹੋ ਅਸੀਂ ਲੈਣਾ, ਆਹ ਅਸੀਂ ਲੈਣਾ। ਦੋਨਾਂ ਨੇ ਇੰਨਾ ਲੜਨਾ, ਇੰਨਾ ਲੜਨਾ, ਸਿਰਫ ਆਹ ਥੋੜ੍ਹੇ ਜਿਹੇ ਚੋਕਲੇਟ ਪਿੱਛੇ ਇੰਨਾ ਲੜਨਾ ਕਿ ਮੰਮਾ ਆਹ ਮੈਨੂੰ ਦੇ ਦਿਓ, ਮੰਮਾ ਇਹਨੇ ਜ਼ਿਆਦਾ ਲੈ ਲਿਆ, ਮੰਮਾ ਤੁਸੀਂ ਇਹਨੂੰ ਜ਼ਿਆਦਾ ਦੇ ਦਿੱਤਾ, ਮੰਮਾ ਤੁਸੀਂ ਮੇਰੇ ਨਾਲ ਪਾਰਸ਼ਲਿਟੀ ਕਰੀ ਆ, ਤੁਸੀਂ ਇਹਨੂੰ ਜ਼ਿਆਦਾ ਦੇ ਦਿੱਤਾ। ਇੰਨੇ ਕੁ ਚੋਕਲੇਟ ਪਿੱਛੇ ਇੰਨਾ ਲੜਦੇ ਸੀ ਬੱਚੇ ਅਤੇ ਹੁਣ ਇੰਨਾ ਕੁਛ ਖਾਣ ਨੂੰ ਪਿਆ, ਹੁਣ ਬੱਚੇ ਖਾਂਦੇ ਨਹੀਂ। ਇੱਧਰ ਰੱਖਤੀ ਮੈਂ ਸਬਜ਼ੀਆਂ ਬਣਨੀਆਂ। ਇੱਧਰ ਹੈਗੀ ਆ ਆਲੂ ਮੇਥਿਆਂ ਦੀ ਭਾਜੀ। ਇਹ 'ਚ ਸਿਰਫ ਮੇਥੇ ਪਾਏ ਨੇ, ਆਲੂ ਮੈਂ ਕੱਟ ਕੇ ਪਾਉਣੀ ਆ। ਛਿੱਲਿਆ ਪਿਆ, ਗਰਮ ਗਰਮ ਲੱਗ ਗਿਆ ਹੱਥ। ਇੱਧਰ ਹੈਗਾ ਕੱਦੂ, ਕੱਦੂ ਨੂੰ ਮੈਂ ਢੱਕਦਾ ਨਾ, ਇੱਕ ਵਿਸਲ ਲਵਾਉਂਗੀ। ਐਂਡ ਇੱਧਰ ਪਏ ਨੇ ਘਿਓ, ਮੱਖਣ। ਮੱਖਣ ਜਿਹੜਾ ਗਰਮ ਕਰੇ ਸੀ ਇੱਕ ਵਾਰ, ਦੂਜੀ ਵਾਰ ਗਰਮ ਕਰਨਾ ਮੈਂ। ਇਹਦਾ ਘਿਓ ਗੈਸ 'ਤੇ ਵੀ ਧਰਦੀ ਹਾਂ, ਵਿੱਚੋਂ ਲੱਸੀ ਕੱਢ ਦੇਣੀ ਆ। ਇੱਕ ਆ ਪਿਆ, ਦੋ ਭਾਂਡਿਆਂ ਵਿੱਚ ਪਿਆ ਇਹ। ਇਹ ਵੀ ਇੱਧਰ ਕਿਚਨ 'ਚ ਹੀ ਰੱਖ ਦਿੰਦੀ, ਫਿਰ ਕੋਲੇ ਸਬਜ਼ੀਆਂ ਬਣੀ ਜਾਣਗੀਆਂ, ਕੋਲੇ ਮੈਂ ਚੱਲ ਘਿਓ ਦੇਖ ਲੂੰਗੀ। ਕੱਦੂ ਦੀ ਸਬਜ਼ੀ ਬਣ ਗਈ, ਮੈਂ ਕਰਤਾ ਗੈਸ ਬੰਦ। ਉਧਰ ਮੇਥਿਆਂ ਦੀ ਸਬਜ਼ੀ ਬਣ ਰਹੀ ਹੈ, ਗੈਸ ਸਿਮ 'ਤੇ ਹੈ। ਇੱਧਰ ਰੱਖਿਆ ਹੋਇਆ ਘਿਓ ਗਰਮ ਅਤੇ ਮੈਂ ਬੈਠੀ ਇਹਨਾਂ ਦੇ ਸਿਰਹਾਣੇ ਜਦ ਤੱਕ ਘਿਓ ਪੱਕਦਾ ਨਹੀਂ ਹੈਗਾ, ਹੈ ਨਾ। ਮੈਂ ਓਨਾ ਟਾਈਮ ਜਾ ਨਹੀਂ ਸਕਦੀ ਛੱਡ ਕੇ, 5-10 ਮਿੰਟ ਲੱਗਣਗੇ, ਚੱਲ ਬੈਠੇ ਇੱਥੇ। ਫਿਰ ਘਿਓ ਮੈਨੂੰ ਐਂ ਹੁੰਦਾ ਕਦੇ ਮੱਚ ਨਾ ਜਾਵੇ, ਮੈਂ ਭੁੱਲ ਨਾ ਜਾਵਾਂ, ਤਾਂ ਕਰਕੇ ਮੈਨੂੰ ਇੱਥੇ ਹੀ ਬੈਠਣਾ ਪੈਣਾ ਓਨਾ ਟਾਈਮ ਜਿੰਨਾ ਟਾਈਮ ਘਿਓ ਨਹੀਂ ਪੱਕਦਾ। ਸਬਜ਼ੀ ਬਣੀ ਜਾਂਦੀ, ਹਾਲੇ ਬਣੀ ਨਹੀਂ, ਕਿਉਂਕਿ ਸਿਮ ਗੈਸ 'ਤੇ ਬਣੂਗੀ, ਸੁੱਕੀ ਸਬਜ਼ੀ ਹੈ, ਨੀਚੇ ਲੱਗ ਜੂ ਜੇ ਮੈਂ ਗੈਸ ਤੇਜ਼ ਕਰਤਾ। ਕੱਦੂ ਦੀ ਸਬਜ਼ੀ ਬਣ ਗਈ।
ਔਰ ਇਹ ਚਾਕਲੇਟ ਹੋ ਗਿਆ ਸੈੱਟ। ਇਹਨੂੰ ਮੈਂ ਬਾਹਰ ਹੀ ਰੱਖਿਆ ਸੀ, ਫਰਿੱਜ ਵਿੱਚ ਨਹੀਂ ਰੱਖਿਆ ਸੀ, ਸੈੱਟ ਹੋ ਗਿਆ। ਇਹਨੂੰ ਮੈਂ ਪੀਜ਼ਾ ਕੱਟਣ ਵਾਲੇ ਦੇ ਸਕੁਏਅਰ ਪੀਸਿਸ ਵਿੱਚ ਕੱਟ ਲਿਆ। ਖਾਣ ਵਿੱਚ ਬਹੁਤ ਟੇਸਟੀ ਲੱਗਦਾ। ਜਿਵੇਂ ਨੋਰਮਲ ਮਾਰਕੀਟ ਵਾਲਾ ਚਾਕਲੇਟ ਮੂੰਹ ਵਿੱਚ ਮੈਲਟ ਹੁੰਦਾ ਨਾ, ਇਹ ਮੈਲਟ ਨਹੀਂ ਹੁੰਦਾ। ਇਹਦਾ ਟੇਸਟ you can say ਕਿ ਜਿਵੇਂ ਖੋਏ ਵਾਲੀ ਆਪਾਂ ਬਰਫੀ ਖਾਂਦੇ ਹਾਂ, ਚਾਕਲੇਟ ਫਲੇਵਰ ਵਾਲੀ, ਬਿਲਕੁਲ ਉਸੇ ਤਰ੍ਹਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ।
ਟਾਈਮ ਹੋ ਗਿਆ 8:30 ਦਾ, ਹੁਣ ਕਰਦੇ ਵੀਡੀਓ the and. ਅੱਜ ਨਾ ਮੈਂ ਖਾਧਾ ਉਹ ਸੌਰੀ, ਅੱਜ ਮੈਂ ਇੱਕ ਰੋਟੀ ਖਾਧੀ ਕੱਦੂ ਸਬਜ਼ੀ ਨਾਲ ਡਿਨਰ ਵਿੱਚ, ਇੰਨੀ ਜ਼ਿਆਦਾ ਟੇਸਟੀ ਲੱਗੀ ਕਿਉਂਕਿ ਮੈਂ ਕੱਦੂ ਦੁੱਧ ਵਾਲਾ ਖਾਣ ਨੂੰ ਤਰਸੀ ਪਈ ਸੀ। ਪਰ ਮੈਂ ਕੱਦੂ ਖਾਧੇ ਬਹੁਤ, ਅਕਤੂਬਰ ਅਤੇ ਨਵੰਬਰ ਬਹੁਤ ਕੱਦੂ ਖਾਧੇ ਮੈਂ, ਬਹੁਤ ਕੱਦੂ ਖਾਧੇ, ਕਿਉਂਕਿ ਮੈਂ ਉਦੋਂ ਵੇਟ ਲੋਸ ਕਰ ਰਹੀ ਸੀ ਅਤੇ ਕੱਦੂ, ਤੋਰੀਆਂ ਇਹੋ ਜਿਹੀਆਂ ਸਬਜ਼ੀਆਂ ਦੱਸਦੇ ਹੁੰਦੇ ਸੀ ਅਤੇ ਕੱਦੂ ਸਾਡੀ ਫੈਮਿਲੀ 'ਚ ਕੋਈ ਨਹੀਂ ਖਾਂਦਾ ਸੀ। ਮੈਂ ਸਪੈਸ਼ਲ ਨਿੰਮੇ ਬਾਈ ਤੋਂ ਖੇਤੋਂ ਕੱਦੂ ਮੰਗਵਾਉਂਦੀ ਸੀ, ਮੈਨੂੰ ਕਿਤੋਂ ਮਰਜ਼ੀ ਲਿਆ ਕੇ ਦੇ, ਮੈਨੂੰ ਕੱਦੂ ਲਿਆ ਕੇ ਦੇ। ਕੱਦੂ ਬਹੁਤ ਖਾਧਾ, ਪਰ ਫਿਰ ਵੀ ਮੈਂ ਤਰਸੀ ਪਈ ਸੀ ਕੱਦੂ ਖਾਣ ਨੂੰ, ਕਿਉਂਕਿ ਕੱਦੂ ਉਦੋਂ ਮੈਂ ਖਾਂਦੀ, ਮੈਨੂੰ ਕਿਹਾ ਹੋਇਆ ਸੀ ਵੀ ਦੁੱਧ ਵਾਲਾ ਕੱਦੂ ਨਹੀਂ ਖਾਣਾ, ਬਿਨਾਂ ਦੁੱਧ ਤੋਂ ਖਾਣਾ, ਹੈ ਨਾ। ਅਤੇ ਜਿਹੜਾ ਅੱਜ ਕੱਦੂ ਬਣਾਇਆ ਸੀ ਦੁੱਧ ਮਲਾਈ ਪਾ ਕੇ, ਆਏ ਹਾਏ, ਇਹ ਤਾਂ ਗੱਲ ਹੀ ਸਵਾਦ ਹੀ ਵੱਖਰਾ ਹੈ, ਤਾਂ ਇੰਨਾ ਟੇਸਟੀ ਲੱਗਦਾ ਮੈਨੂੰ ਕੱਦੂ, ਬਹੁਤ ਜ਼ਿਆਦਾ ਸਵਾਦ ਲੱਗਦੀ ਹੈ ਕੱਦੂ ਸਬਜ਼ੀ ਦੁੱਧ ਮਲਾਈ ਵਾਲੀ। ਮਲਾਈ ਬਹੁਤ ਜ਼ਿਆਦਾ ਵੀ ਨਹੀਂ, ਥੋੜ੍ਹੀ ਜਿਹੀ ਮਲਾਈ ਪਾ ਲਓ, ਥੋੜ੍ਹਾ ਜਿਹਾ ਦੁੱਧ ਪਾ ਲਓ, ਹਲਕੀ ਜਿਹੀ ਮਿਠਾਸ ਹੋ ਜਾਂਦੀ ਸਬਜ਼ੀ, ਉਹ ਮੈਨੂੰ ਬਹੁਤ ਟੇਸਟੀ ਲੱਗਦੀ ਆ। ਅਤੇ ਅੱਜ ਮੈਂ ਇੰਨੇ ਮਹੀਨਿਆਂ ਬਾਅਦ ਖਾਧਾ ਕੱਦੂ, ਬਹੁਤ ਜ਼ਿਆਦਾ ਵਧੀਆ ਲੱਗਿਆ। ਅਤੇ ਹੁਣ ਮੈਂ ਕਰਦੀ ਵੀਡੀਓ the and. Hopes ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਥੋੜ੍ਹੀ ਜਿਹੀ ਵੀ ਵੀਡੀਓ ਅੱਛੀ ਲੱਗੀ ਤਾਂ please video like, share, comment ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।